ਉਮੀਦਵਾਰ ਗੁਰਮੀਤ ਸਿੰਘ Meethayer ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਇਸ ਵਕਤ ਮੈਂ ਉਹਨਾਂ ਦਾ ਕਾਫਲਾ ਤੁਹਾਨੂੰ ਦਿਖਾ ਦਿੰਦਾ ਹੈ ਕਿ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਚੱਲੇ ਨੇ। ਉਹਨਾਂ ਦੇ ਨਾਲ ਕੈਬਨਿਟ ਮੰਤਰੀ ਅਮਨ ਅਰੋੜਾ, ਹਰਪਾਲ ਸਿੰਘ ਚੀਮਾ, ਨਰਿੰਦਰ ਕੌਰ ਭਰਾਜ ਵਿਧਾਇਕ ਅਤੇ ਹੋਰ ਵਿਧਾਇਕ ਜਿਹੜੇ ਨੇ ਨਾਲ ਮੌਜੂਦ ਨੇ। ਇਸ ਪਾਸੇ ਦੇਖੋਗੇ ਜਿਹੜੇ ਲੋਕੀ ਨੇ, ਜਿਹੜੇ ਸਮਰਥਕ ਨੇ, ਪਿੰਡ ਵਾਸੀ ਨੇ ਜਿਹੜੇ, ਉਹ welcome ਕਰਨ ਦੇ ਲਈ ਇੱਥੇ ਖੜੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਹੱਥਾਂ ਦੇ ਵਿੱਚ ਫੁੱਲ ਨੇ, ਹਾਰ ਨੇ। ਦੂਜੇ ਪਾਸੇ ਇਹ Meethayer ਉਹਨਾਂ ਦਾ ਕਾਫਿਲਾ ਹੈ ਜਿਹੜਾ ਮਸਤੂਆਣਾ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਦੇ ਲਈ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਨਾਲ ਜਿਹੜੇ ਗੱਡੀ ਚਲਾ ਰਹੇ ਨੇ ਉਹ ਕੋਈ ਹੋਰ ਨਹੀਂ ਬਲਕਿ ਕੈਬਨਿਟ ਮੰਤਰੀ ਅਮਨ ਅਰੋੜਾ ਨੇ। ਤੁਸੀਂ ਇਹ ਵੇਖੋਗੇ ਪੂਰਾ ਸੰਗਰੂਰ ਜਿਹੜਾ ਅੱਜ Meethayer ਦੇ ਨਾਲ ਨਜ਼ਰ ਆ ਰਿਹਾ ਹੈ। ਉੱਪਰ ਟਰੱਕ ਦੇ ਉੱਪਰ ਤੁਸੀਂ ਦੇਖੋਗੇ ਗੁਰਮੀਤ ਸਿੰਘ Meethayer ਨਜ਼ਰ ਆ ਰਹੇ ਨੇ। Meethayer ਜਿਹੜੇ ਨੇ ਉਹ ਟਰੱਕ ਦੇ ਉੱਪਰ ਬੈਠੇ ਹੋਏ ਨਜ਼ਰ ਆ ਰਹੇ ਨੇ। ਜਸ਼ਨ ਮਨਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ। ਇਹ ਤਸਵੀਰਾਂ ਤੁਸੀਂ ਵੇਖੋਗੇ ਫੁੱਲਾਂ ਦੀ ਵਰਖਾ ਹੋ ਰਹੀ ਹੈ। ਤਾਂ ਇਸ ਪਾਸੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ welcome ਜਿਹੜਾ ਉਹ ਕੀਤਾ ਜਾ ਰਿਹਾ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਇਹ Meethayer ਦੇ ਪੱਖ ਦੇ ਵਿੱਚ ਸਮਰਥਕਾਂ ਦਾ ਪਿਆਰ ਹੈ ਜਿਹੜਾ ਤੁਸੀਂ ਵੇਖ ਪਾ ਰਹੇ ਹੋ। ਹੱਥਾਂ ਦੇ ਵਿੱਚ ਫੁੱਲ ਨੇ। ਇਸ ਪਾਸੇ ਵੇਖੋਗੇ ਕਿ ਜਿਹੜਾ ਪਿਆਰ ਹੈ ਉਹ ਅੱਜ Meethayer ਨੂੰ ਦਿੱਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ MP ਬਣ ਚੁੱਕੇ ਨੇ Meethayer. ਅੱਜ ਮਸਤੂਆਣਾ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਉਸ ਤੋਂ ਪਹਿਲਾਂ ਇਹ ਲੋਕਾਂ ਵੱਲੋਂ ਕਾਫਿਲਾ ਰੁਕਵਾਇਆ ਗਿਆ ਹੈ, ਜਿਹੜਾ welcome ਹੈ ਉਹ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਗੁਰਮੀਤ ਸਿੰਘ Meethayer ਜਿਹੜੇ ਨੇ ਉੱਪਰ ਬੈਠੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਕੈਬਨਿਟ ਮੰਤਰੀ ਅਮਨ ਅਰੋੜਾ ਨਜ਼ਰ ਆ ਰਹੇ ਨੇ, ਹਰਪਾਲ ਸਿੰਘ ਚੀਮਾ ਨਜ਼ਰ ਆ ਰਹੇ ਨੇ, ਨਰਿੰਦਰ ਕੌਰ ਭਰਾ ਜਿਹੜੇ ਵਿਧਾਇਕ ਨੇ ਸੰਗਰੂਰ ਤੋਂ ਉਹ ਨਜ਼ਰ ਆ ਰਹੇ ਨੇ। ਬਾਕੀ ਤੁਸੀਂ ਨੌਜਵਾਨ ਦੇਖੋਗੇ, ਨੌਜਵਾਨ ਨਜ਼ਰ ਆਵਣਗੇ। ਤੁਸੀਂ ਇਹ ਵੇਖੋਗੇ ਜਿਹੜੀ ਪੂਰੀ ਜਿੱਤ ਹਾਸਿਲ ਹੋਈ ਹੈ, ਕਿਸ ਤਰ੍ਹਾਂ ਵੇਖਦੇ ਹੋ ਅੱਜ ਜਿੱਤੇ ਨੇ Meethayer?
ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਹੈ ਜੀ। ਇਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਬਹੁਤ ਵਧੀਆ ਉਹ ਆ ਰਿਸਪੌਂਸ ਮਿਲਿਆ।
Welcome ਕਰ ਰਹੇ ਹੋ, welcome ਕਰ ਰਹੇ ਹੋ ਅੱਜ?
ਹਾਂਜੀ, ਅਸੀਂ ਟਰੱਕ ਯੂਨੀਅਨ ਵੱਲੋਂ ਬਹੁਤ ਵਧੀਆ welcome ਕਰ ਰਹੇ ਹਾਂ।
ਤੁਸੀਂ ਵੇਖੋਗੇ ਨੌਜਵਾਨਾਂ ਦਾ ਵੱਡਾ ਸਮਰਥਨ ਜਿਹੜਾ ਹੈ Meethayer ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਇਹ ਤਸਵੀਰਾਂ ਵੇਖੋ ਕਿ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਨੇ ਉਹ ਮੋਟਰਸਾਈਕਲਾਂ ਦੇ ਉੱਪਰ, ਗੱਡੀਆਂ ਦੇ ਉੱਪਰ Meethayer ਦੇ ਨਾਲ ਨਜ਼ਰ ਆ ਰਹੇ ਨੇ। ਇਹ ਤਸਵੀਰ ਦੇਖੋਗੇ, ਮੈਨੂੰ ਤਾਂ ਬਸ ਇੰਨੀਆਂ ਕੁ ਵੋਟਾਂ ਪਈਆਂ। ਇਹ ਹੱਥ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਬੋਰਡ ਹੈ ਜਿਹੜਾ ਹੱਥ ਦੇ ਵਿੱਚ ਨੌਜਵਾਨਾਂ ਨੇ ਚੱਕਿਆ ਹੋਇਆ। ਉਧਰ ਫੁੱਲਾਂ ਦੀ ਵਰਖਾ ਤੁਸੀਂ ਵੇਖੋਗੇ ਕਿ Meethayer ਦੇ ਉੱਪਰ ਫੁੱਲਾਂ ਦੀ ਵਰਖਾ ਹੋ ਰਹੀ ਹੈ। ਤਾਂ ਇਹ ਕਾਫਲਾ ਜਿਹੜਾ ਹੈ Meethayer ਉਹਨਾਂ ਦਾ ਹੈ, ਜਿਹੜਾ ਮਸਤੂਆਣਾ ਸਾਹਿਬ ਨਤਮਸਤਕ ਹੋਣ ਦੇ ਲਈ ਚੱਲਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਜਿਹੜਾ ਸਵਾਗਤ ਹੈ Meethayer ਉਹਨਾਂ ਦਾ ਉਹ ਕੀਤਾ ਜਾ ਰਿਹਾ ਹੈ। ਲਗਾਤਾਰ ਫੁੱਲਾਂ ਦੀ ਵਰਖਾ ਹੋ ਰਹੀ ਹੈ, ਲੱਡੂ ਵੰਡੇ ਜਾ ਰਹੇ ਨੇ। ਨੌਜਵਾਨ ਤੁਸੀਂ ਵੇਖੋਗੇ ਹੱਥਾਂ ਦੇ ਵਿੱਚ ਝੰਡੇ ਨੇ, ਗੱਡੀਆਂ ਦੇ ਉੱਪਰ ਬੈਠੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਸਵਾਗਤ ਜਿਹੜਾ ਹੈ ਹਰ ਥਾਂ ਦੇ ਉੱਪਰ Meethayer ਉਹਨਾਂ ਦਾ ਹੋ ਰਿਹਾ ਹੈ। ਲੱਡੂ ਦੇਖੋਗੇ ਤੁਸੀਂ, ਇਹ ਪਿੰਡ ਵਾਸੀ ਨੇ ਜਿਹੜੇ ਲੱਡੂ ਵੰਡਦੇ ਹੋਏ ਨਜ਼ਰ ਆ ਰਹੇ ਨੇ। ਵੱਡਾ ਸਵਾਗਤ ਜਿਹੜਾ Meethayer ਉਹਨਾਂ ਦਾ ਹੋਇਆ ਅੱਜ, ਵੱਡੀ ਜਿੱਤ ਹਾਸਿਲ ਜਿਹੜੀ ਹੈ Meethayer ਉਹਨਾਂ ਨੇ ਕੀਤੀ ਹੈ। ਤਕਰੀਬਨ ਜਿਹੜੀ ਹੈ 1.5 ਲੱਖ ਦੇ ਕਰੀਬ ਜਿਹੜੀਆਂ ਵੋਟਾਂ ਤੋਂ ਮਾਰਜਨ ਤੋਂ ਜਿੱਤ ਹਾਸਲ ਕੀਤੀ ਹੈ। ਤਾਂ ਲੋਕਾਂ ਦੇ ਵਿੱਚ ਵੱਡੀ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ। ਕਿੰਨੀ ਕੁ ਖੁਸ਼ੀ ਹੈ ਫਿਰ ਅੱਜ Meethayer ਜਿੱਤੇ ਨੇ?
ਪੂਰੀਆਂ ਜੀ ਪੂਰੀਆਂ ਐਨ ਖੁਸ਼ੀਆਂ ਫੁੱਲ, ਚੜ੍ਹਦੀ ਕਲਾ ਹੈ, ਪੂਰੀਆਂ ਖੁਸ਼ੀਆਂ ਨੇ। Meethayer ਜੀ ਸਾਡੇ ਐਮਪੀ ਸਾਹਿਬ ਜਿੱਤੇ ਨੇ। ਹਾਂਜੀ।
ਤਾਂ ਬਿਲਕੁਲ ਇਹ ਲੋਕ ਨੇ ਜਿਹੜੇ ਕਹਿ ਰਹੇ ਨੇ ਸਾਨੂੰ ਬੜੀ ਖੁਸ਼ੀ ਹੈ। ਤੁਸੀਂ ਇਸ ਪਾਸੇ ਦੇਖੋਗੇ ਬਾਬਾ ਜੀ ਹੋਣੀ ਹੱਥਾਂ ਦੇ ਵਿੱਚ ਫੁੱਲ ਨੇ, ਸਵਾਗਤ ਕਰ ਰਹੇ ਨੇ, ਲਗਾਤਾਰ welcome ਹੋ ਰਿਹਾ ਹੈ। ਬਾਬਾ ਜੀ, ਅੱਜ ਫਿਰ Meethayer ਜਿੱਤੇ ਨੇ, ਕਿਸ ਤਰ੍ਹਾਂ ਵੇਖ ਰਹੇ ਹੋ?
ਹਾਂਜੀ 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 ਸਾਨੂੰ ਬਹੁਤ ਖੁਸ਼ੀ ਹੈ ਜੀ ਟਰੱਕ ਯੂਨੀਅਨ ਵੱਲੋਂ।
ਕਿਸ ਤਰ੍ਹਾਂ ਵੇਖਦੇ ਹੋ ਅੱਜ ਜਿੱਤੇ ਨੇ ਅੱਜ Meethayer?
ਅਸੀਂ ਕੰਮ ਲਵਾਂਗੇ ਇਹਨਾਂ ਤੋਂ ਜੀ, ਵਧੀਆ ਬੰਦੇ ਇਨਸਾਨ ਪੜ੍ਹੇ ਲਿਖੇ ਨੇ ਜੀ। ਅਸੀਂ ਇਹਨਾਂ ਦਾ ਧੰਨਵਾਦ ਬਹੁਤ ਕਰਦੇ ਹਾਂ, ਖੁਸ਼ੀ ਹਾਂ ਜੀ ਅਸੀਂ।
ਕਿਹੜੀਆਂ ਕਿਹੜੀਆਂ ਗੱਲਾਂ ਚੰਗੀਆਂ ਲੱਗੀਆਂ ਸਰਕਾਰ ਦੀਆਂ?
ਸਾਨੂੰ ਬਹੁਤ ਵਧੀਆ ਲੱਗੀਆਂ ਨੇ ਗੱਲਾਂ ਜੀ। ਸਾਡੇ ਸਾਰੇ ਕੰਮ ਹੋ ਰਹੇ ਨੇ ਜੀ, ਬਿਜਲੀ ਫ੍ਰੀ ਕਰਤੀ ਜੀ, ਹੋਰ ਵੀ ਬਹੁਤ ਕੰਮ ਹੋ ਰਹੇ ਨੇ ਜੀ ਸਾਰੇ, ਯਾਨੀ ਵਧੀਆ ਜੀ, ਨੌਕਰੀਆਂ ਮਿਲ ਰਹੀਆਂ ਨੇ ਬੱਚਿਆਂ ਨੂੰ। ਅਸੀਂ ਬਹੁਤ ਧੰਨਵਾਦ ਹਾਂ ਜੀ।
ਤਾਂ ਬਿਲਕੁਲ ਇਹ ਤੁਸੀਂ ਲੋਕਾਂ ਦਾ ਪਿਆਰ ਹੈ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਕਿ ਫੁੱਲਾਂ ਦੀ ਵਰਖਾ ਹੋ ਰਹੀ ਹੈ। ਤਾਂ ਇਸ ਪਾਸੇ ਦੇਖੋਗੇ ਲਗਾਤਾਰ ਫੁੱਲ ਬਰਸਾਏ ਜਾ ਰਹੇ ਨੇ। ਤਾਂ ਇਸ ਵਾਰ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਗੜ੍ਹ ਹੈ ਸੰਗਰੂਰ, ਉਹ ਗੁਰਮੀਤ ਸਿੰਘ Meethayer ਨੇ ਬਚਾਇਆ ਹੈ। ਕਿਉਂਕਿ ਪਿਛਲੀ ਵਾਰ ਦੀ ਜੇਕਰ ਗੱਲ ਕਰ ਲਈਏ, ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਇੱਥੋਂ ਐਮਪੀ ਬਣੇ ਸੀਗੇ, ਮੌਜੂਦਾ ਐਮਪੀ ਸਨ, ਲੇਕਿਨ ਉਹਨਾਂ ਨੂੰ ਹਰਾ ਕੇ ਇਸ ਵਾਰ ਗੁਰਮੀਤ ਸਿੰਘ Meethayer ਨੇ ਜਿੱਤ ਹਾਸਲ ਕੀਤੀ ਹੈ। ਇਹ ਲਗਾਤਾਰ ਤੁਸੀਂ ਵੱਡਾ ਕਾਫਲਾ ਦੇਖ ਪਾ ਰਹੇ ਹੋ, ਨੌਜਵਾਨ ਜਿਹੜੇ ਨੇ ਉਹਨਾਂ ਦਾ ਪਿਆਰ ਜਿਹੜਾ ਹੈ Meethayer ਦੇ ਪ੍ਰਤੀ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖੋਗੇ ਗੱਡੀਆਂ ਦਾ ਵੱਡਾ ਕਾਫਲਾ ਜਿਹੜਾ ਪਿੱਛੇ ਤੱਕ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਵੀ ਨਾਲ ਲਗਾਏ ਹੋਏ ਨਜ਼ਰ ਆ ਰਹੇ ਨੇ। ਤੁਸੀਂ ਵੇਖੋਗੇ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਸਮਰਥਨ ਜਿਹੜਾ ਹੈ ਉਹ ਅੱਜ Meethayer ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਪਾਸੇ ਵੇਖੋਗੇ ਫੁੱਲ ਬਰਸਾਏ ਜਾ ਰਹੇ ਨੇ ਲਗਾਤਾਰ ਗੱਡੀਆਂ ਦੇ ਉੱਪਰ, ਜਿਹੜੀ ਕਾਫਲੇ ਦੇ ਵਿੱਚ ਗੱਡੀਆਂ ਸ਼ਾਮਿਲ ਨੇ ਉਸ ਦੇ ਉੱਪਰ ਫੁੱਲ ਬਰਸਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ। ਜਿਹੜਾ ਪਿਆਰ ਹੈ ਆਪਣਾ Meethayer ਦੇ ਪ੍ਰਤੀ ਉਹ ਜ਼ਾਹਿਰ ਕੀਤਾ ਜਾ ਰਿਹਾ ਹੈ। ਤੁਸੀਂ ਇਹ ਦੇਖੋਗੇ ਨੌਜਵਾਨ ਜਿਹੜੇ ਨੇ ਉਹ ਸੁਖਪਾਲ ਸਿੰਘ ਖਹਿਰਾ ਦਾ ਅੱਗੇ ਲਾਇਆ ਪਿਆ ਹੈ, ਮੇਰਾ ਤੂੰ ਭੜਥੂ ਬਣਾ ਦਿੱਤਾ। ਤਾਂ ਇਸ ਪਾਸੇ ਦੇਖੋਗੇ ਕਿ ਇਹ ਗੱਡੀਆਂ ਦੇ ਵਿੱਚ ਜਿਹੜੇ ਨੌਜਵਾਨ ਨੇ, ਲੋਕ ਨੇ ਜਿਹੜੇ, ਉਹ Meethayer ਦੇ ਨਾਲ ਮਸਤੂਆਣਾ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਤਾਂ ਇਹ ਕਾਫਲਾ ਸੀਗਾ Meethayer ਉਹਨਾਂ ਦਾ ਜਿਹੜਾ ਅੱਜ ਰਵਾਨਾ ਹੋਇਆ ਹੈ ਸੰਗਰੂਰ ਧੂਰੀ ਤੋਂ ਮਸਤੂਆਣਾ ਸਾਹਿਬ ਦੇ ਲਈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ।